ਫਤਿਹ। ਧੰਨ ਧੰਨ ਬਾਬਾ ਹਾਜੀ ਪੀਰ ਜੀ ਦਾ ਮੇਲਾ ਹਰ ਸਾਲ ਕੀ ਤਰ੍ਹਾਂ ਮਨਾਇਆ ਜਾਂਦਾ। ਬਾਬਾ ਜੀ ਦੀ ਬਹੁਤ ਸੰਗਤਾਂ ਨੇ ਆਸਾਂ ਰੱਖੀਆਂ ਨੇ, ਬਾਬਾ ਜੀ ਪੂਰੀਆਂ ਕਰਦੇ ਨੇ। ਚੜ੍ਹਦੀ ਕਲਾ ਹੁੰਦੀ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਹਾਜੀ ਸ਼ਾਹ ਤੁਹਾਡੇ ਹਰ ਸਾਲ ਇਸੇ ਤਰ੍ਹਾਂ ਹੀ ਮੇਲੇ ਹੁੰਦੇ ਰਹਿਣ, ਚੜ੍ਹਦੀ ਕਲਾ ਹੁੰਦੀ ਰਹੇ, ਤਰੱਕੀਆਂ ਬਖਸ਼ੋ ਸਭ ਦੀਆਂ ਆਸਾਂ ਪੂਰੀਆਂ ਕਰ।
ਖੇਮ ਖੇਮ ਕਰਨ ਸਿੰਘ ਤੇ ਗਰਾਈ ਆਉਂਦੀ ਸਾਨੂੰ ਖੇਮ ਕਰਨ।
ਹਾਂਜੀ ਬਾਬਾ ਜੀ, ਖੇਮ ਕਰਨ ਨੂੰ ਉਗਰਾਹੀ ਆਉਂਦੀ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆਸਾਂ ਰੱਖ ਕੇ, ਸਭ ਸੰਗਤ ਦੀਆਂ ਆਸਾਂ ਪੂਰੀਆਂ, ਵੀਰ ਸਭ ਦੀਆਂ ਆਸਾਂ ਪੂਰੀਆਂ ਕਰਦੇ ਨੇ, ਚੜ੍ਹਦੀ ਕਲਾ ਕਰਦੇ ਨੇ, ਕਿਸੇ ਗੱਲ ਦੀ ਕਮਤੀ ਨਹੀਂ ਆਉਂਦੀ, ਤਰੱਕੀਆਂ ਬਖਸ਼ਦੇ ਨੇ। ਜੋ ਵੀ ਸੰਗਤ ਸੱਚੇ ਦਰਬਾਰ ਤੇ ਆਉਂਦੀ ਬਾਬੇ ਹਾਜੀ ਸ਼ਾਹ ਜੀ, ਸ਼ਾਹਾਂ ਦਾ ਸ਼ਾਹ ਹੈ ਬਾਬਾ ਹਾਜੀ ਸ਼ਾਹ, ਬਹੁਤ ਆਸਾਂ ਸੰਗਤਾਂ ਦੀਆਂ ਪੂਰੀਆਂ ਕਰਦਾ, ਮਨੋਕਾਮਨਾ।
ਪਿੰਡ ਕੋਟਲੀ ਦਸੰਦੀ ਹਰ ਸਾਲ ਦੀ ਤਰ੍ਹਾਂ ਬਾਬਾ ਹਾਜੀ ਸ਼ਾਹ ਦਾ ਮੇਲਾ ਮਨਾਇਆ ਜਾਂਦਾ। ਕੁਸ਼ਤੀਆਂ ਕਰਵਾਈਆਂ ਜਾਂਦੀਆਂ, ਗਾਉਣ ਵਾਲੇ ਮੰਗਾਏ ਜਾਂਦੇ, ਬਹੁਤ ਸੋਹਣਾ ਮੇਲਾ, ਲੰਗਰ ਵਰਤਾਏ ਜਾਂਦੇ ਸਾਰਾ ਦਿਨ। ਮੁੱਖ ਸੇਵਾਦਾਰ ਆਪਣਾ ਰਤਨ ਸਿੰਘ, ਘੁੱਲਾ ਸਿੰਘ। ਬਹੁਤ ਮਹਾਰਾਜ ਦੀ ਕਿਰਪਾ, ਸਦੀਆਂ ਤੋਂ ਮੇਲਾ ਤੁਰਿਆ ਆਉਂਦਿਆ।
ਦੋ ਦੋਵੇਂ ਪਿੰਡ ਬਹੁਤ ਸਾਥ ਦਿੰਦੇ ਨੇ ਸਾਨੂੰ।
ਪਿੰਡ ਹਾਂ ਛੰਨ ਖਵਾਲੀ ਵੀ ਨਾਲ ਸਾਡੇ ਮੇਲੇ ਦੇ ਨਾਲ ਬਹੁਤ ਸਾਥ ਦਿੰਦੇ।
ਸਾਂਝਾ ਮੇਲਾ ਦੋਵੇਂ ਪਿੰਡ ਦਾ।
ਦੋਵਾਂ ਪਿੰਡਾਂ ਦਾ ਸਾਂਝਾ ਮੇਲਾ, ਮਹਾਰਾਜ ਦੀ ਕਿਰਪਾ ਬਾਬਾ ਹਾਜੀ ਸ਼ਾਹ ਦਾ। ਬਹੁਤ ਸੰਗਤਾਂ ਇੱਥੇ ਆਉਂਦੀਆਂ ਹੁੰਮ ਹੁਮਾ ਕੇ ਦੂਰੋਂ ਦੂਰੋਂ ਵੀ। ਜੋ ਵੀ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਬਾਬਾ ਹਾਜੀ ਸ਼ਾਹ, ਜੋ ਵੀ ਕੋਈ ਸੁੱਖ ਕੇ ਜਾਂਦਾ ਹਰ ਇੱਕ ਦੀ ਆਸ ਪੂਰੀ ਹੁੰਦੀ। ਉਹ ਹਰ ਮੇਲੇ ਦੇ ਆਪਣੇ ਵੱਧ ਤੋਂ ਵੱਧ ਰਸਤਾਂ ਵਸਤਾਂ ਲੈ ਕੇ ਆਉਂਦੇ।
ਸਾਨੂੰ ਬੜੀ ਸੰਗਤ ਉਗਰਾਹੀ ਖੁਸ਼ ਹੋ ਕੇ ਦਿੰਦੀ, ਸਾਨੂੰ ਕਦੀ ਕਿਸੇ ਨੇ ਮੋੜਿਆ ਨਹੀਂ।
ਜੋ ਬਹੁਤ ਹਾਂ ਮੋੜਿਆ, ਬਹੁਤ ਜ਼ਿਆਦਾ ਸੰਗਤਾਂ।